GharDiRasoi channel ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਜੀ ਆਪਾਂ ਬਣਾਉਣੇ ਆ ਸੋਲੂਏ ਦੀ ਸਬਜ਼ੀ। ਇਹ ਡੇਢ ਦੋ ਕਿਲੋ ਸੋਲੂਆ ਸੀ ਜਿਹੜਾ ਆਪਾਂ ਕੱਢਿਆ ਗਾ, ਤੇ ਬਾਕੀ ਆਪਾਂ ਇਹ ਇੰਨੇ ਅੱਡ ਰੱਖ ਲਏ ਦਾਣੇ, ਇਹ ਆਪਾਂ ਕੁੱਟ ਕੇ ਪਾਵਾਂਗੇ। ਤੇ ਬਾਕੀ ਆਹ ਲਸਣ ਤੇ ਅਦਰਕ ਦਾ ਪੇਸਟ, ਦੋ ਪਿਆਜ਼ ਕੱਟ ਲਏ, ਇੱਕ ਟਮਾਟਰ ਕੱਟ ਲਿਆ। ਕੜਾਹੀ ਲਈ ਰੱਖ ਲਓ ਜੀ, ਕੜਾਹੀ ਆਪਣੀ ਹੋ ਗਈ ਗਰਮ। ਆਪਾਂ ਇਹ 'ਚ ਪਾ ਲਈਏ ਤੇਲ, ਤਕਰੀਬਨ ਦੋ ਕੁ ਚਮਚੇ ਪਾਏ ਨੇ, ਜ਼ਿਆਦਾ ਤੇਲ ਦਾ ਤਾਂ ਫਾਇਦਾ ਨਹੀਂ ਕੋਈ। ਆਪਾਂ ਤੇਲ ਗਰਮ ਹੋ ਗਿਆ, ਆਪਾਂ ਹੁਣ ਅੱਧਾ ਕੁ ਚਮਚਾ ਪਾਉਣੇ ਆ ਜੀਰੇ ਦਾ। ਜੀਰਾ ਪਾ ਕੇ ਆਪਾਂ ਇਹਦੇ 'ਚ ਪਿਆਜ਼ ਪਾ ਦਿੰਦੇ ਹਾਂ। ਜੀਰਾ ਆਪਾਂ ਜ਼ਿਆਦਾ ਕਾਲਾ ਨਹੀਂ ਕਰਨਾ, ਫਿਰ ਉਹਦਾ ਟੇਸਟ ਖਰਾਬ ਹੋ ਜਾਂਦਾ। ਪਿਆਜ਼ ਆਪਣੇ ਗਰਮ ਹੋਣ ਲੱਗੇ, ਹੁਣ ਆਪਾਂ ਇਹਦੇ 'ਚ ਅਦਰਕ ਤੇ ਲਸਣ ਦਾ ਪੇਸਟ ਪਾ ਲੈਂਦੇ ਹਾਂ। ਨਾਲ ਹੀ ਪਾਉਣੇ ਆ ਟਮਾਟਰ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਹੁਣ ਆਪਾਂ ਇਹਦੇ 'ਚ ਨਮਕ, ਮਿਰਚ, ਮਸਾਲਾ, ਸਾਰੇ ਇਹ ਮਸਾਲੇ ਐਡ ਕਰ ਦੇਣੇ ਆ। ਵਧੀਆ ਮਸਾਲਾ ਭੁੱਜਿਆ ਕਰਕੇ ਨਾ ਤਰੀ ਦਾ ਕਲਰ ਬਹੁਤ ਸੋਹਣਾ ਆ ਗਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਆ ਸੋਲੂਆ।
ਲਓ ਜੀ, ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਢੱਕ ਦਿੰਨੇ ਆ। ਦੇਖੋ, ਤਰੀ ਦਾ ਕਲਰ ਬਹੁਤ ਸੋਹਣਾ ਆ ਗਿਆ, ਸਬਜ਼ੀ ਬਹੁਤ ਸੋਹਣੀ ਬਣ ਰਹੀ ਹੈ। ਆਪਾਂ ਇਹਨੂੰ ਢੱਕ ਦਈਏ। ਤੇ ਹੁਣ ਆਪਾਂ ਇਹਦੇ 'ਚ ਜਿਹੜਾ ਕੁੱਟਿਆ ਹੋਇਆ ਸੋਲੂਆ ਉਹ ਪਾ ਦਿੰਨੇ ਆ। ਉਹ ਐਡ ਕਰਕੇ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਇਹ ਸੋਲੂਆ ਤਾਂ ਕੁੱਟਿਆ ਹੋਇਆ, ਰਗੜਿਆ ਹੋਇਆ ਹੈਗਾ, ਬਸ ਇਹਨੂੰ ਥੋੜ੍ਹਾ ਜਿਹਾ ਸੇਕ ਲੱਗੂ, ਢੱਕ ਦਿੰਨੇ ਪੰਜ ਮਿੰਟ ਵਾਸਤੇ। ਲਓ ਜੀ, ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ। ਗੈਸ ਕਰ ਦਿੰਦੇ ਬੰਦ। ਹੁਣ ਆਪਾਂ ਇਹਨੂੰ ਪਰੋਸਣ ਵਾਸਤੇ ਕੱਢ ਲੈਣੇ। ਬਹੁਤ ਸੋਹਣੀ ਬਣੀ ਹੈ, ਸਵਾਦੀ ਬਣੀ ਹੈ। ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ। ਤੇ ਪਾਣੀ ਅਸੀਂ ਜ਼ਿਆਦਾ ਤਰੀ ਤਾਂ ਨਹੀਂ ਕਰੀ ਕਿਉਂਕਿ ਸਾਨੂੰ ਜ਼ਿਆਦਾ ਤਰੀ ਦੀ ਲੋੜ ਨਹੀਂ ਸੀ, ਸਾਨੂੰ ਥੋੜ੍ਹੀ ਸਬਜ਼ੀ ਦੀ ਲੋੜ ਸੀਗੀ। ਤੇ ਇੱਦੂ ਆਪਾਂ ਪਾਣੀ ਪਾ ਕੇ ਤਰੀ ਵੀ ਵਧਾ ਸਕਦੇ ਹਾਂ। ਤੇ ਤੁਸੀਂ ਇਸ ਤਰ੍ਹਾਂ ਬਣਾ ਕੇ ਆਪ ਖਾਓ, ਆਪਣੇ ਪਰਿਵਾਰ ਨੂੰ ਖਵਾਓ। ਸੋਲੂਏ ਦੀ ਸਬਜ਼ੀ ਤਾਕਤ ਵਾਲੀ ਹੁੰਦੀ ਆ। ਤੇ ਮੇਰੇ ਚੈਨਲ ਨੂੰ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਹੁਣ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ।